ਕੌਮੀ ਇਨਸਾਫ ਮੋਰਚਾ ਅਤੇ ਪੰਜਾਬ ਦੀਆਂ ਕਈ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਇਕਜੁੱਟ ਹੋ ਕੇ ਸਿੱਖ ਕੈਦੀਆਂ ਦੀ ਰਿਹਾਈ ਲਈ ਦਿੱਲੀ ਕੂਚ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਚੱਲਦਿਆਂ ਹੋਇਆਂ ਅੱਜ ਪੰਜਾਬ ਭਰ ਤੋਂ ਕਿਸਾਨ ਅਤੇ ਹੋਰ ਕਈ ਜਥੇਬੰਦੀਆਂ ਦੇ ਆਗੂ ਸ਼ੰਭੂ ਬਾਰਡਰ ਦੇ ਉੱਤੇ ਇਕੱਠੇ ਹੋਏ ਸੀ। ਹਾਲਾਂਕਿ ਸ਼ੰਭੂ ਬਾਰਡਰ ਤੋਂ ਅੱਗੇ ਕਿਸਾਨ ਜਥੇਬੰਦੀਆਂ ਅਤੇ ਕੌਮੀ ਇਨਸਾਫ ਮੋਰਚੇ ਦੇ ਆਗੂ ਨਹੀਂ ਜਾ ਸਕੇ, ਕਿਉਂਕਿ ਪੰਜਾਬ ਪੁਲਿਸ ਅਤੇ ਹਰਿਆਣਾ ਪੁਲਿਸ ਦੇ ਵੱਲੋਂ ਸ਼ੰਭੂ ਬਾਰਡਰ ਦੇ ਉੱਤੇ ਪੂਰਨ ਤੌਰ ਤੇ ਬੈਰੀਕੇਡਿੰਗ ਕੀਤੀ ਗਈ ਸੀ। ਉਸ ਤੋਂ ਬਾਅਦ ਮੋਰਚੇ ਦੇ ਅਤੇ ਕਿਸਾਨ ਜਥੇਬੰਦੀਆਂ ਦੇ ਆਗੂ ਸ਼ੰਭੂ ਬਾਰਡਰ ਦੇ ਉੱਤੇ ਹੀ ਇਕੱਠੇ ਹੁੰਦੇ ਨੇ। ਤਕਰੀਬਨ ਬਾਰਾਂ ਵਜੇ ਇਹਨਾਂ ਦੇ ਵੱਲੋਂ ਇੱਕ ਸ਼ਾਂਤਮਈ ਪ੍ਰਦਰਸ਼ਨ ਸ਼ੰਭੂ ਬਾਰਡਰ ਦੇ ਉੱਤੇ ਸ਼ੁਰੂ ਕੀਤਾ ਜਾਂਦਾ ਹੈ ਤੇ ਤਕਰੀਬਨ ਚਾਰ ਵਜੇ ਕੇਂਦਰ ਸਰਕਾਰ ਦੇ ਨੁਮਾਇੰਦੇ ਇੱਥੇ ਆਉਂਦੇ ਨੇ ਅਤੇ ਮੋਰਚੇ ਦੇ ਆਗੂਆਂ ਦੇ ਨਾਲ ਇੱਕ ਮੀਟਿੰਗ ਕਰਦੇ ਨੇ, ਜਿਸ ਦੇ ਵਿੱਚ ਮੋਰਚੇ ਦੇ ਆਗੂਆਂ ਅਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਕਜੁੱਟ ਹੋ ਕੇ ਇੱਕ ਮੰਗ ਪੱਤਰ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨੂੰ ਸੌਂਪਿਆ ਗਿਆ।
ਜਿਹੜੇ ਇਹ ਮੰਗ ਪੱਤਰ ਆ ਜਾਂ ਮਨੋਰਥ ਪੱਤਰ ਆ ਜਿਹੜਾ ਅੱਜ ਲੈ ਕੇ ਗਏ ਆ, ਇਹ ਪਹਿਲਾਂ ਕੋਈ ਥੋੜਾ, ਲਗਭਗ ਇਹ ਜਨਵਰੀ ਦੋ ਹਜ਼ਾਰ ਤੇਈ ਤੋਂ ਚੱਲ ਰਿਹਾ, ਮੋਹਾਲੀ ਹੈੱਡਕੁਆਟਰ ਹੈ ਇਹਦਾ ਮੋਰਚੇ ਦਾ। ਉਦੋਂ ਤੋਂ ਇੱਕ ਨਹੀਂ ਦਰਜਨਾਂ ਜਿਹੜੇ ਮੰਗ ਪੱਤਰ ਇਹ ਤੋਂ ਪਹਿਲਾਂ ਦਿੱਤੇ ਜਾ ਚੁੱਕੇ ਆ।
ਪਰ ਹੁਣ ਫਿਰ ਇੱਥੋਂ ਵਾਪਸ ਜਾਓਗੇ, ਸ਼ੰਭੂ ਬਾਰਡਰ ਖੁੱਲੇਗਾ?
ਅਸੀਂ ਇੱਕ ਵਾਰੀ ਅਸੀਂ।